ਜ਼ਿਲ੍ਹੇ ਦੇ ਪਿੰਡ 'ਚ ਖੜੇ ਆ ਠਗਣੀ, ਜਿੱਥੇ ਕਿ ਮਾਮਾ ਹੀ ਠੱਗ ਬਣਿਆ। ਠੱਗੀ ਵੀ ਐਸੀ ਜਿਹੜੀ ਕਿ ਆਪਾਂ ਸੋਚ ਹੀ ਨਹੀਂ ਸਕਦੇ। ਇੱਕ ਮਾਮਾ ਕੰਸ ਬਣਦਾ ਨਜ਼ਰ ਆਇਆ। ਕੰਸ ਵੀ ਇਸ ਤਰ੍ਹਾਂ ਕਿ ਉਸਨੇ ਆਪਣੀ ਭੈਣ ਦਾ ਬੱਚਾ ਹੀ ਚੱਕ ਕੇ ਵੇਚ ਦਿੱਤਾ ਨਸ਼ੇ ਦੀ ਲਾਲਸਾ ਕਰਕੇ।
ਪਾਲ ਸਿੰਘ ਨੂੰ ਡੇਢ ਲੱਖ ਰੁਪਈਆ ਦਿੱਤਾ ਵੀ ਨਸ਼ੇੜੀ ਮਾਮੇ ਨੂੰ ਤੇ ਇਹਨਾਂ ਅੱਗੋਂ ਆਸ਼ਾ ਵਰਕਰ ਨੇ ਕੋਈ ਦਸ ਲੱਖ 'ਚ ਬੱਚਾ ਵੇਚਿਆ ਹੋਇਆ ਪਹਿਲਾਂ।
ਜੀ।
ਇਹ ਸਾਨੂੰ ਸ਼ਾਮ ਨੂੰ ਰਾਤ ਪਤਾ ਚੱਲਿਆ ਦੋ ਤਿੰਨ ਘੰਟਿਆਂ ਬਾਅਦ ਵੀ ਬੱਚਾ ਬਿਮਲਾ ਆਸ਼ਾ ਵਰਕਰ ਨੇ ਵੇਚ ਦਿੱਤਾ। ਉਹ ਆਪ ਨਸ਼ੇੜੀ ਸਤਪਾਲ ਸਿੰਘ ਡਰੈਕਸ ਦਾ ਨਸ਼ਾ ਕਰਦਾ, ਡਰੈਕਸ ਦੇ ਟੀਕੇ ਲਾਉਂਦਾ, ਗੋਲੀਆਂ ਖਾਂਦਾ ਨਸ਼ੇ ਦੀਆਂ, ਬਹੁਤ ਬੁਰਾ ਹਾਲ ਹੈ ਉਹਨਾਂ।
ਜੀ ਜੀ
ਤੇ ਪਹਿਲੇ ਇਹਨਾਂ ਨੇ ਤਿੰਨ ਬੱਚੇ ਸਾਡੇ ਪਿੰਡ ਤੋਂ ਵੇਚੇ ਹੋਏ ਹੈ।
ਅੱਛਾ ਜੀ। ਅਮਰਜੀਤ ਕੌਰ ਕਹਿ ਰਹੀ ਆ ਕਿ ਬੱਚੇ ਨੂੰ ਉਹਨਾਂ ਨੇ ਨਵਾਇਆ ਧਵਾਇਆ, ਉਸ ਤੋਂ ਬਾਅਦ ਉਹਨਾਂ ਦੇ ਵਧੀਆ ਕੱਪੜੇ ਪਾਏ, ਵਧੀਆ ਕੱਪੜੇ ਪਾ ਕੇ ਉਸ ਬੱਚੇ ਨੂੰ ਗਾਇਬ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ 'ਚ ਖੜੇ ਆ ਠਗਣੀ, ਜਿੱਥੇ ਕਿ ਮਾਮਾ ਹੀ ਠੱਗ ਬਣਿਆ। ਠੱਗੀ ਵੀ ਐਸੀ ਜਿਹੜੀ ਕਿ ਆਪਾਂ ਸੋਚ ਹੀ ਨਹੀਂ ਸਕਦੇ, ਦਿਮਾਗ ਦੇ ਵਿੱਚ ਲਿਆ ਹੀ ਨਹੀਂ ਸਕਦੇ। ਇੱਕ ਮਾਮਾ ਕੰਸ ਬਣਦਾ ਨਜ਼ਰ ਆਇਆ। ਕੰਸ ਵੀ ਇਸ ਤਰ੍ਹਾਂ ਕਿ ਉਸਨੇ ਆਪਣੀ ਭੈਣ ਦਾ ਬੱਚਾ ਹੀ ਚੱਕ ਕੇ ਵੇਚ ਦਿੱਤਾ ਨਸ਼ੇ ਦੀ ਲਾਲਸਾ ਕਰਕੇ। ਨਸ਼ੇ ਦਾ ਆਦੀ ਸੀ ਮਾਮਾ ਤੇ ਉਸਨੇ ਆਪਣੀ ਭੈਣ ਦਾ ਬੱਚਾ ਚੱਕ ਕੇ ਵੇਚ ਦਿੱਤਾ, ਜਿਹੜਾ ਅੱਜ ਤੱਕ ਦੋ ਮਹੀਨੇ ਹੋ ਗਏ ਪਰਿਵਾਰ ਥਾਂ ਥਾਂ ਤੇ ਦਹਾਈਆਂ ਪਾ ਰਿਹਾ, ਥਾਂ ਥਾਂ ਤੇ ਤਰਲਾ ਮਿੰਨਤਾਂ ਕਰ ਰਿਹਾ, ਪਰ ਅੱਜ ਤੱਕ ਬੱਚੇ ਦਾ ਕੋਈ ਥਹੁ ਪਤਾ ਨਹੀਂ ਲੱਗਿਆ। ਅੱਜ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ, ਪਰਿਵਾਰ ਨਾਲ ਗੱਲਬਾਤ ਕਰਾਂਗੇ, ਉਸ ਭੈਣ ਨਾਲ ਗੱਲਬਾਤ ਕਰਾਂਗੇ ਜਿਹੜੀ ਇਸ ਟੈਨਸ਼ਨ ਦਾ ਸ਼ਿਕਾਰ ਹੋ ਚੁੱਕੀ ਆ ਕਿ ਉਸ ਦਾ ਬੱਚਾ ਕਿਸ ਹਾਲਾਤਾਂ ਦੇ ਵਿੱਚ ਆ। ਲਗਾਤਾਰ ਇੰਡੀਆ ਦੇ ਵਿੱਚ ਹਜ਼ਾਰਾਂ ਬੱਚਾ ਜਿਹੜਾ ਗਾਇਬ ਹੋ ਰਿਹਾ, ਪਰ ਸਰਕਾਰ ਦੇ ਕੰਨ ਤੇ ਕਦੋਂ ਜੂੰ ਸਰਕੇਗੀ? ਪਹਿਲਾਂ ਦੇਖੋ ਇਹ ਰਿਪੋਰਟ, ਫਿਰ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਸੁਲੇਮਾਨ ਪਾਕਿਸਤਾਨ ਬਾਰਡਰ ਤੋਂ ਲਗਭਗ ਪੰਜ ਕਿਲੋਮੀਟਰ ਪਿੱਛੇ ਬੈਠੇ ਹਾਂ। ਪਿੰਡ ਆ ਠਗਣੀ, ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ। ਉੱਥੇ ਇੱਕ ਘਟਨਾ ਵਾਪਰੀ ਆ ਕਿ ਇੱਕ ਬੱਚੇ ਨੂੰ ਵੇਚ ਦਿੱਤਾ ਗਿਆ। ਦੋ ਮਹੀਨਾ ਹੋ ਗਏ ਬੱਚੇ ਨੂੰ ਵੇਚੇ ਨੂੰ, ਪਰ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਜਾ ਜਾ ਕੇ ਮਿਹਨਤਾਂ ਕਰ ਰਹੇ ਨੇ, ਤਰਲਾਂ ਕਰ ਲਏ ਨੇ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਅੱਜ ਅਸੀਂ ਇੱਥੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਰਿਵਾਰਕ ਮੈਂਬਰ ਨੇ। ਬਾਈ ਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਜਸਵੀਰ ਸਿੰਘ।
ਕੀ ਸਾਰੀ ਜਿਹੜੀ ਘਟਨਾ ਵਾਪਰੀ ਆ ਜਿਹੜਾ ਬੱਚਾ ਵੇਚਣ ਦੀ?
ਹਾਂਜੀ, ਬੱਚਾ ਵੇਚਿਆ ਗਿਆ ਜੋ ਕਿ ਬਿਮਲਾ ਰਾਣੀ ਆਸ਼ਾ ਵਰਕਰ ਸਾਡੇ ਪਿੰਡ ਠਗਣੀ ਦੇ ਕੰਮ ਕਰ ਰਹੇ ਸੀ।
ਜੀ।
ਬਿਮਲਾ ਰਾਣੀ ਨੇ ਅੱਗੇ ਬੱਚਾ ਵੇਚਤਾ ਬੱਚੇ ਦੇ ਮਾਮੇ ਨੇ ਸਤਪਾਲ ਸਿੰਘ ਨੂੰ।
ਜੀ।
ਇਹਨਾਂ ਦੋਨਾਂ ਰਲ ਕੇ ਅਤੇ ਜੋ ਕਿ ਇੱਕ ਇਹਨਾਂ ਦੇ ਨਾਲ ਹੋਰ ਬੰਦੇ ਕਾਫੀ ਰਲੇ ਆ, ਦੋ ਚਾਰ ਪੰਜ ਬੰਦੇ ਹੋਰ ਹੋਰ ਵੀ ਹੈਗੇ ਹਨ।
ਜੀ ਜੀ।
ਇਹਨਾਂ ਨੇ ਬੱਚਾ ਅੱਗੇ ਵੇਚਤਾ ਹਰਿਦੁਆਰ ਦੇ ਕੋਲ ਰੁੜਕੀ ਪਿੰਡ ਕੋਲ।
ਜੀ। ਤੇ ਬਾਈ, ਤੁਹਾਨੂੰ ਪਤਾ ਕਦੋਂ ਲੱਗਿਆ ਵੀ ਜਿਹੜਾ ਬੱਚਾ ਵੇਚਿਆ ਗਿਆ?
ਹਾਂਜੀ, ਸਾਨੂੰ ਐਤਵਾਰ ਦਾ ਦਿਨ ਸੀ ਜੋ ਕਿ ਸੋਲਾਂ ਫਰਵਰੀ ਪਿੱਛੇ ਆ ਦੋ ਮਹੀਨੇ ਹੋ ਚੱਲਿਆ ਹੁਣ।
ਜੀ।
ਇਹ ਸਾਨੂੰ ਸ਼ਾਮ ਨੂੰ ਰਾਤ ਪਤਾ ਚੱਲਿਆ ਦੋ ਤਿੰਨ ਘੰਟਿਆਂ ਬਾਅਦ ਵੀ ਬੱਚਾ ਬਿਮਲਾ ਆਸ਼ਾ ਵਰਕਰ ਨੇ ਵੇਚ ਦਿੱਤਾ।
ਜਿਹੜਾ ਸਤਪਾਲ ਉਹ ਭੈਣ ਦਾ ਸਕਾ ਭਰਾ ਜੀ?
ਹਾਂਜੀ, ਉਹ ਸੱਕਾ ਭਰਾ ਹੈ ਸਤਪਾਲ ਸਿੰਘ ਅਮਰਜੀਤ ਕੌਰ ਦਾ।
ਕੀ ਕਾਰਨ ਕੀ ਬਣਿਆ ਬੱਚਾ ਵੇਚਣ ਦਾ? ਉਹਦੇ ਕਿੰਨੇ ਬੱਚੇ ਆ ਜੀ?
ਉਹਦੇ ਬੱਚੇ ਦੋ ਗੁੱਡੀਆਂ ਹੈਗੀਆਂ ਜੀ, ਕੋਈ ਹੋਰ ਮੁੰਡਾ ਲੜਕਾ ਨਹੀਂ ਹੈਗਾ।
ਜੀ ਜੀ
ਉਹ ਆਪ ਨਸ਼ੇੜੀ ਸਤਪਾਲ ਸਿੰਘ ਡਰੈਕਸ ਦਾ ਨਸ਼ਾ ਕਰਦਾ, ਡਰੈਕਸ ਦੇ ਟੀਕੇ ਲਾਉਂਦਾ, ਗੋਲੀਆਂ ਖਾਂਦਾ ਨਸ਼ੇ ਦੀਆਂ, ਬਹੁਤ ਬੁਰਾ ਹਾਲ ਹੈ ਉਹਨਾਂ ਦਾ।
ਜੀ ਜੀ। ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਕਿੰਨੇ ਟਾਈਮ ਬਾਅਦ ਜਿਹੜੀ ਤੁਸੀਂ ਦਰਖਾਸਤ ਦਿੱਤੀ ਹੈ ਜਾ ਕੇ, ਜਦੋਂ ਪਤਾ ਲੱਗਾ ਵੀ ਬੱਚਾ ਉਹਨਾਂ ਨੇ ਵੇਚ ਦਿੱਤਾ?
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਬਾਅਦ 'ਚ ਗੱਲ ਕੀਤੀ ਸੀ। ਪਹਿਲਾਂ ਜਦੋਂ ਅਸੀਂ ਬਿਮਲਾ ਨੂੰ ਗੱਲ ਕੀਤੀ ਵੀ ਤੂੰ ਬੱਚਾ ਇੱਦਾਂ ਕਿਵੇਂ ਵੇਚ ਸਕਦੀ ਹੈ ਅਤੇ ਤੂੰ ਅੱਗੇ ਵੀ ਪਹਿਲਾਂ ਤਿੰਨ ਬੱਚੇ ਵੇਚੇ ਹੋਏ ਆ, ਤੂੰ ਇਹ ਬਿਜ਼ਨਸ ਬਣਾ ਰੱਖਿਆ।
ਜੀ ਜੀ
ਕਹਿੰਦੀ ਨਹੀਂ, ਮੈਨੂੰ ਇਹ ਨਹੀਂ ਪਤਾ ਸੀ ਵੀ ਤੁਸੀਂ ਇਹ ਕਾਰਵਾਈ ਸਾਡੇ 'ਤੇ ਕਰਾਓਗੇ ਜਾਂ ਕੋਈ ਕਿਵੇਂ, ਅਤੇ ਕੋਈ ਗੱਲ ਨਹੀਂ, ਮੈਂ ਤੁਹਾਡਾ ਬੱਚਾ ਵਾਪਸ ਮੁੜਾ ਦਿੰਦੀ ਹਾਂ।
ਜੀ।
ਅਤੇ ਹੁਣ ਅੱਜ ਤੱਕ ਬੱਚਾ ਸਾਨੂੰ ਨਹੀਂ ਮੋੜਿਆ ਅਤੇ ਹੁਣ ਇਹ ਕੋਈ ਕਾਰਵਾਈ ਵੀ ਨਹੀਂ ਇਹਨਾਂ 'ਤੇ। ਪੁਲਿਸ ਪ੍ਰਸ਼ਾਸਨ ਦਾ ਅਸੀਂ ਕਾਫੀ ਐਪਲੀਕੇਸ਼ਨਾਂ ਲਾ ਚੁੱਕੇ ਹਾਂ ਵੀ ਅੱਗੇ ਤਿੰਨ ਚਾਰ ਬੱਚੇ ਆਸ਼ਾ ਵਰਕਰ ਵੇਚ ਚੁੱਕੀ ਹੈ ਅਤੇ ਬਿਜ਼ਨਸ ਬਣਾ ਰੱਖਿਆ ਇਹਨਾਂ ਨੇ। ਅਤੇ
ਕਿਹੜੇ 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 ਅਧਿਕਾਰੀਆਂ ਨੂੰ ਹੁਣ ਤੱਕ ਤੁਸੀਂ ਮਿਲ ਗਏ?
ਅਸੀਂ ਸਰ ਪਹਿਲਾਂ ਐਸ ਐਸ ਓ ਸਰ ਸਦਰ ਥਾਣਾ ਫਾਜ਼ਿਲਕਾ, ਫਿਰ ਡੀ ਐਸ ਪੀ ਨੂੰ ਵੀ ਅਸੀਂ ਐਪਲੀਕੇਸ਼ਨ ਲਾ ਤੀ ਸੀ, ਡਿਪਟੀ ਕਮਿਸ਼ਨਰ ਨੂੰ ਵੀ ਲਾਈ ਹੈ, ਐਸ ਐਸ ਪੀ ਨੂੰ ਵੀ ਲਾਈ ਹੋਈ ਹੈ, ਬਾਲ ਕਮਿਸ਼ਨ ਅਫਸਰ ਨੂੰ ਵੀ ਲਾਈ ਹੋਈ ਹੈ, ਬੱਚਾ ਕਮੇਟੀ ਦਾ ਅਫਸਰ ਇਹਨਾਂ ਦਾ ਹੈਗਾ ਇੱਥੇ ਫਾਜ਼ਿਲਕਾ, ਜੋ ਕਿ ਅੱਜ ਤੱਕ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਜੀ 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 ਜੀ।
ਉਹ ਬਿਮਲਾ ਨਾਲ ਕੋਈ ਇਹਨਾਂ ਨੇ ਅੱਜ ਤੱਕ ਕੋਈ ਗੱਲਬਾਤ ਨਹੀਂ ਕੀਤੀ, ਨਾ ਸਾਡਾ ਬੱਚਾ ਮੁੜਾਇਆ ਗਿਆ।
ਜੀ। ਬਿਮਲਾ ਇੱਥੋਂ ਆਸ਼ਾ ਵਰਕਰ ਕਿੰਨਾ ਟਾਈਮ ਹੋ ਗਿਆ ਉਹਨੂੰ ਇੱਥੇ ਆਸ਼ਾ ਵਰਕਰ ਦੇ ਤੌਰ ਤੇ ਕੰਮ ਕਰਦੀ ਨੂੰ?
ਇੱਥੇ ਪੰਜ ਛੇ ਸਾਲ ਤੋਂ ਆਸ਼ਾ ਵਰਕਰ ਦਾ ਕੰਮ ਆਪਣੇ ਪਿੰਡ ਠਗਣੀ ਤੋਂ ਕਰ ਰਹੀ ਹੈ।
ਤੁਹਾਡੇ ਪਹਿਲਾਂ ਵੀ ਕੋਈ ਬੱਚਾ ਇੱਥੋਂ ਕੋਈ ਗਾਇਬ ਹੋਇਆ, ਕੋਈ ਲੱਗਿਆ ਕੋਈ ਪਤਾ?
ਹਾਂਜੀ, ਇੱਥੇ ਪਹਿਲੇ ਇਹਨਾਂ ਨੇ ਤਿੰਨ ਬੱਚੇ ਸਾਡੇ ਪਿੰਡ ਤੋਂ ਵੇਚੇ ਹੋਏ ਆ।
ਅੱਛਾ ਜੀ।
ਹਾਂਜੀ।
ਉਹ ਉਦੋਂ ਕੀ ਕਾਰਵਾਈ ਹੋਈ ਸੀ? ਉਹ ਤਿੰਨ ਬੱਚੇ ਹੋਏ ਆ?
ਨਹੀਂ ਜੀ, ਉਹ ਉਹਨਾਂ ਨੇ ਕਾਰਵਾਈ ਨਹੀਂ ਕਰਵਾਇਆ। ਉਹਨਾਂ ਨੇ ਇੱਦਾਂ ਵੀ ਅੱਗੇ ਉਹ ਪਰਿਵਾਰ ਨੇ, ਗਰੀਬ ਪਰਿਵਾਰ ਸੀ, ਉਹਨਾਂ ਦਾ ਕੋਈ ਮਜਬੂਰੀ 'ਚ ਉਹਨਾਂ ਨੇ ਵੇਚੇ ਹੋਏ ਹੈ ਅਤੇ ਇਹਨਾਂ ਨੇ ਅੱਜ ਸਾਨੂੰ ਪਤਾ ਲੱਗਿਆ ਸਾਡੇ ਤੋਂ ਚੋਰੀ ਬੱਚਾ ਇਹਨਾਂ ਨੇ ਵੇਚਿਆ ਸੀ, ਜੋ ਕਿ ਸਿੱਧੜੀ ਸਾਦੜੀ ਇਹਨਾਂ ਦੀ ਮਾਤਾ ਹੈ, ਬੱਚੇ ਦੀ ਮਾਂ।
ਜੀ ਜੀ
ਇਹ ਇਹਨਾਂ ਨੂੰ ਕੋਈ ਪਤਾ ਨਹੀਂ ਸੀ ਜੇ ਕੁਛ, ਇਹਨਾਂ ਧੱਕੇ ਨਾਲ ਇਹਨਾਂ ਬੱਚਾ ਵੇਚ ਦਿੱਤਾ ਸੀ।
ਜੀ ਜੀ। ਹੁਣ ਤੁਸੀਂ ਹੁਣ ਤੱਕ ਕਿੱਥੇ ਕੁ ਗੱਲ ਪਹੁੰਚੀ ਆ? ਕੋਈ ਕਾਰਵਾਈ ਦੀ ਗੱਲ ਆਉਂਦੀ ਆ ਕਿ ਬਿਮਲਾ ਰਾਣੀ ਤੱਕ ਗੱਲ ਪਹੁੰਚੀ ਆ ਵੀ ਪਤਾ ਲੱਗਾ ਬੱਚਾ ਹੈ ਕਿੱਥੇ ਇਸ ਟਾਈਮ, ਤੁਹਾਨੂੰ ਪਤਾ ਲੱਗਾ ਕੋਈ?
ਹਾਂਜੀ, ਸਾਨੂੰ ਬੱਚਾ ਬਿਮਲਾ ਰਾਣੀ ਕਹਿ ਰਹੀ ਹੈ ਵੀ ਇਹ ਹਰਿਦੁਆਰ ਦੇ ਕੋਲ ਬੱਚਾ ਸੀ ਵੇਚਿਆ ਹੋਇਆ ਅਤੇ ਬੱਚੇ ਨਾਲ ਗੱਲਬਾਤ ਉਹਨਾਂ ਦੇ ਮ ਪਰਿਵਾਰ ਨਾਲ ਹੋਈ ਹੈ, ਬੱਚਾ ਅਸੀਂ ਮੋੜ ਦਿਆਂਗੇ, ਪਰ ਸਾਡੇ ਕੋਲ ਬੱਚਾ ਵੀ ਇੱਦਾਂ ਨਹੀਂ ਮੋੜਨਾ, ਸਾਡੀ ਜਿੰਨੀ ਪੇਮੈਂਟ ਬਿਮਲਾ ਆਸ਼ਾ ਵਰਕਰ ਨੇ ਲਈ ਹੋਈ ਹੈ ਸਾਨੂੰ ਮੋੜ ਦੇਵੇ ਅਤੇ ਬੱਚਾ ਅਸੀਂ ਵਾਪਸੀ ਦਵਾ ਦਿੰਦੇ ਹਾਂ।
ਕਿੰਨੇ ਪੈਸੇ ਮੰਗ ਰਹੇ ਜੀ ਉਹ?
ਉਹਨਾਂ ਇਹ ਸਾਨੂੰ ਇਹਨਾਂ ਨੇ ਡੇਢ ਲੱਖ ਇਹਨਾਂ ਨੂੰ ਦੱਸਿਆ, ਸਤਪਾਲ ਸਿੰਘ ਨੂੰ ਡੇਢ ਲੱਖ ਰੁਪਈਆ ਦਿੱਤਾ ਵੀ ਨਸ਼ੇੜੀ ਮਾਮੇ ਨੂੰ, ਅਤੇ ਇਹਨਾਂ ਅੱਗੋਂ ਆਸ਼ਾ ਵਰਕਰ ਨੇ ਕੋਈ ਦਸ ਲੱਖ 'ਚ ਬੱਚਾ ਵੇਚਿਆ ਹੋਇਆ ਪਹਿਲਾਂ ਦਾ, ਇਹਨਾਂ ਨੂੰ ਡੇਢ ਲੱਖ 'ਚ ਦਿੱਤਾ ਹੋਇਆ।
ਜੀ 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 ਜੀ। ਹੈ ਬੱਚਾ ਵੀ ਜਿਹੜਾ ਰੁੜਕੀ, ਪਤਾ ਲੱਗਿਆ ਵੀ ਰੁੜਕੀ ਆ ਬੱਚਾ ਇਸ ਟਾਈਮ?
ਹਾਂਜੀ, ਰੁੜਕੀ ਪਿੰਡ ਹੈ ਜੀ।
ਜੀ।
ਦਸ ਦਿਨ ਸਾਨੂੰ ਕੋਈ ਬੱਚਾ ਦਿਖਾਇਆ ਨਹੀਂ।
ਹੁਣ ਇੱਕ ਇੱਕ ਹੁਣ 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 ਤੱਕ ਜਦੋਂ ਬੱਚਾ ਪੈਦਾ ਹੋਇਆ ਕਿੰਨੇ ਦਿਨਾਂ ਬਾਅਦ ਜਿਹੜੀ ਘਟਨਾ ਵਾਪਰੀ ਹੈ ਜੀ ਇਹ?
ਇਹ ਜੀ ਦੋ ਮਹੀਨੇ ਪਹਿਲਾਂ ਬੱਚਾ ਘਰੇ ਇਹਨਾਂ ਕੋਲ ਪਲ ਰਿਹਾ ਸੀ ਅਤੇ ਦੋ ਮਹੀਨੇ ਬਾਅਦ ਬੱਚਾ ਵੇਚ ਦਿੱਤਾ ਗਿਆ ਸੀ।
ਜੀ।
ਹੁਣ ਚਾਰ ਮਹੀਨੇ ਦੀ ਏਜ ਇਹਨਾਂ ਦੀ ਹੋ ਗਈ ਹੈ।
ਹੁਣ ਸਤਪਾਲ ਸਿੰਘ ਕਿੱਥੇ ਫਰਾਰ ਆ ਇੱਥੋਂ?
ਨਹੀਂ ਜੀ ਸਰ, ਉਹ ਇੱਥੇ ਹੀ ਰਹਿ ਰਿਹਾ ਪਿੰਡ ਵਿੱਚ ਅਤੇ ਆਪਣੇ ਘਰ ਹੀ ਰਹਿ ਰਿਹਾ।
ਦੋ ਮਹੀਨੇ ਹੋ ਗਏ ਤੁਸੀਂ ਜਿਹੜਾ ਬੱਚੇ ਦੀ ਦਰਖਾਸਤ ਜਿਹੜੀ ਦਿੱਤੀ ਆ, ਪਰ ਹਜੇ ਤੱਕ ਪੁਲਿਸ ਨੇ ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ, ਕੋਈ ਰੇਡ ਕੋਈ ਕੀਤੀ ਹੈ ਜਾਂ ਕੋਈ?
ਨਾ ਜੀ, ਇੱਕ ਵਾਰੀ ਨਹੀਂ ਕੀਤੀ। ਇੱਕ ਵਾਰੀ ਇਹਨਾਂ ਨੇ ਬਿਮਲਾ ਨੂੰ ਗ- ਪੁਲਿਸ ਰਿਮਾਂਡ 'ਚ ਲਿਆ ਸੀ। ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਨੇ ਪੈਸੇ ਦੇ ਕੇ ਛੁਡਾ ਲਿਆ ਕਿ ਕੀ ਕੀਤਾ ਕੋਈ, ਅੱਜ ਤੱਕ ਉਦੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੁਣ ਤੁਹਾਨੂੰ ਕੀ ਕਹਿ ਰਹੇ ਆ ਅਧਿਕਾਰੀ, ਕੀ ਕਹਿ ਰਹੇ ਆ?
ਸਾਨੂੰ ਉਹਨਾਂ ਨੇ ਉਦੋਂ ਟਾਈਮ ਦਵਾਇਆ ਸੀ ਵੀ ਬੱਚਾ ਤੁਹਾਡਾ ਵਾਪਸੀ ਦਵਾ ਦਾਂਗੇ, ਪਰ ਅੱਜ ਤੱਕ ਸਾਡਾ ਬੱਚਾ ਨਹੀਂ ਦਵਾਇਆ।
ਜੀ, ਪਹਿਲਾਂ ਇਹ ਭੈਣ ਦੇ ਕਿੰਨੇ ਬੱਚੇ ਆ?
ਇਹਨਾਂ ਦੇ ਪਹਿਲਾਂ ਪੰਜ ਸਾਲ ਦੀ ਇੱਕ ਗੁੜੀਆ ਜੀ ਅਤੇ ਦੂਸਰਾ ਬੱਚਾ ਇਹਨਾਂ ਦਾ ਛੇ ਸਾਲ ਬਾਅਦ ਹੋਇਆ, ਜੋ ਕਿ ਇੱਕੋ ਲੜਕਾ ਮੁੰਡਾ ਇੱਕੋ ਹੀ ਹੋਇਆ ਸੀ, ਉਹ ਵੀ ਇਹਨਾਂ ਨੇ ਭਾਣਜੇ ਨੂੰ ਵੇਚਤਾ, ਮਾਮੇ ਨੂੰ।
ਜੀ। ਇਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕੋਈ ਐਪਲੀਕੇਸ਼ਨ ਫਾਈਲ ਕੀਤੀ ਗਈ ਹੈ ਕੋਈ ਦਫ਼ਤਰਾਂ ਦੇ ਵਿੱਚ?
ਹਾਂਜੀ, ਕੀਤੀ ਗਈ ਹੈ। ਇਹਨਾਂ ਦੇ ਪਿਤਾ ਵੱਲੋਂ ਬੱਚੇ ਦੇ ਵੀ ਕੀਤੀ ਗਈ, ਉਹਨਾਂ ਸਹੁਰੇ ਪਰਿਵਾਰ ਵੱਲੋਂ ਵੀ ਕੀਤੀ ਗਈ ਹੈ, ਪਰ ਉਹਨਾਂ ਨੇ ਅਸੀਂ ਕੰਪਲੇਂਟਾਂ ਕਾਫੀ ਲਾਈਆਂ ਹੈ, ਨਹੀਂ ਬੱਚਾ ਅੱਜ ਤੱਕ ਦਵਾਇਆ।
ਜੀ ਜੀ। ਹੁਣ ਤੱਕ ਜਿਹੜੇ ਲਗਭਗ ਆ ਕਹਿੰਦੇ ਵੀ ਜਿਹੜੀ ਬਿਮਲਾ ਕੌਰ ਆ, ਜਿਹੜੀ ਕਿ ਆਸ਼ਾ ਵਰਕਰ ਆ, ਜਿਹਨੇ ਕੰਮ ਹੁੰਦਾ ਕਿ ਪਿੰਡ ਦੇ ਵਿੱਚ ਕੋਈ ਵੀ ਬੱਚਾ ਜਨਮ ਲੈਂਦਾ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਤੇ ਉਹਨੇ ਲਿਖ ਕੇ ਸਰਕਾਰ ਨੂੰ ਭੇਜਣਾ ਹੁੰਦਾ, ਉਹਦੇ ਤਹਿਤ ਤੇ ਸਰਟੀਫਿਕੇਟ ਬਣਦਾ, ਉਹਦੇ ਤਹਿਤ ਤੇ ਜਿਹੜੀ ਸਾਰੀ ਕਾਰਵਾਈ ਹੁੰਦੀ ਆ ਬੱਚੇ ਦੇ ਜਨਮ ਤੋਂ ਲੈ ਕੇ। ਪਰ ਜੇ ਉਹੀ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਨ ਲੱਗ ਪਏ, ਘਿਨਾਉਣੇ ਕੰਮ ਕਰਨ ਲੱਗ ਪਏ, ਤਾਂ ਫਿਰ ਤਾਂ ਇਸ ਦਾ ਰੱਬ ਹੀ ਰਾਖਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੋਰ ਆ ਅੰਕਲ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਬਸ ਲੋੜ ਹੀ ਨਹੀਂ। ਅੰਕਲ ਜੀ, ਕੀ ਲੱਗਦਾ ਤੁਹਾਡੇ ਇਹ ਭੈਣ?
ਇਹ ਸਾਡੀ ਭਤੀਜੀ ਹੈ।
ਤੁਹਾਨੂੰ ਕਦੋਂ ਪਤਾ ਲੱਗਿਆ ਜਿਹੜਾ ਬੱਚਾ ਬਈ ਪੰਜਾਂ ਸਾਲਾਂ ਬਾਅਦ ਬੱਚਾ, ਬੜੀ ਖੁਸ਼ੀ ਹੁੰਦੀ ਹੈ ਉਦੋਂ, ਪਰ ਪਤਾ ਕਦੋਂ ਲੱਗਿਆ ਵੀ ਜਿਹੜਾ ਬੱਚਾ ਗਾਇਬ ਹੀ ਹੋ ਗਿਆ?
ਹਾਂਜੀ ਹਾਂਜੀ। ਬੱਚਾ ਸਾਨੂੰ ਜੀ ਸ਼ਾਮ ਦੇ ਟਾਈਮ ਪੰਜ ਛੇ ਵਜੇ ਪਤਾ ਚੱਲਿਆ ਵੀ ਇਸ ਤਰ੍ਹਾਂ ਬੱਚਾ ਧੱਕੇ ਨਾਲ ਬਿਮਲਾ ਆਸ਼ਾ ਵਰਕਰ ਨੇ ਵੇਚ ਦਿੱਤਾ ਅੱਗੇ।
ਜੀ
ਜਦੋਂ ਅਸੀਂ ਪਿੱਛੇ ਭੱਜੇ ਤੇ ਸ਼ਹਿਰ ਤੋਂ ਦਸ ਕਿਲੋਮੀਟਰ ਬਾਹਰ ਜਾ ਕੇ ਬੱਚੇ ਨੂੰ ਦੇ ਦਿੱਤਾ ਤੇ ਫੋਨ ਕਰਤਾ ਕਿਸੇ ਬੰਦੇ ਨੂੰ ਵੀ ਬੱਚਾ ਇਸ ਤਰ੍ਹਾਂ ਸਤਪਾਲ ਨੇ ਵੇਚ ਦਿੱਤਾ।
ਜੀ
ਸਾਨੂੰ ਪਤਾ ਚੱਲਿਆ ਵੀ ਇਹ ਬਿਮਲਾ ਆਸ਼ਾ ਵਰਕਰ ਦੇ ਸਾਰੇ ਕੰਮ ਨੇ ਇਹਨੇ ਕਰਾਇਆ, ਅੱਗੇ ਡੀਲ ਇਹਨੇ ਕੀਤੀ ਹੈ। ਅਮਲੀ ਨੂੰ ਕੋਈ ਥੋੜ੍ਹਾ ਬਾਹਲਾ ਪੈਸਾ ਦੇ ਦਿੱਤਾ ਅਤੇ ਉਹਨੂੰ ਆਪਦੇ ਪਿੱਛੇ ਲਾ ਲਿਆ।
ਜੀ। ਹੁਣ ਬਿਮਲਾ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਅੰਕਲ? ਕੋਈ ਕਾਰਨ ਦਾ ਪਤਾ ਲੱਗਿਆ ਵੀ ਕਿਉਂ ਪਿੱਛੇ ਦੇ ਕੰਮ ਕਰ ਰਿਹਾ?
ਵੇਖੋ ਜੀ, ਅਸੀਂ ਤਾਂ ਬਹੁਤ ਐਪਲੀਕੇਸ਼ਨ ਲਾਈਆਂ ਨੇ, ਐਸ ਡੀ ਓ ਤੇ ਸਾਰੇ ਪਾਸੇ ਲਾਈਆਂ ਨੇ, ਪਰ ਇਹ ਤਾਂ ਪੁਲਿਸ ਨੂੰ ਪਤਾ ਵੀ ਕਿਉਂ ਨਹੀਂ ਉਹਨੂੰ ਕਾਰਵਾਈ ਕਰਦੇ, ਅਰੈਸਟ ਕਰਦੇ।
ਜੀ ਜੀ। ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਅਸੀਂ ਤਾਂ ਇਹ ਕਹਿ ਰਹੇ ਵੀ ਬੱਚਾ ਵਾਪਸ ਦਿੱਤਾ ਜਾਵੇ, ਇਹਨਾਂ 'ਤੇ ਕਾਰਵਾਈ ਕਰਾਈ ਜਾਵੇ ਜੋ ਇਹਨਾਂ 'ਤੇ ਕਾਨੂੰਨੀ ਕਾਰਵਾਈ ਹੁੰਦੀ ਹੈ।
ਜੀ
ਇੱਕ ਅਸੀਂ ਆਸ਼ਾ ਵਰਕਰ ਨੂੰ ਹਟਾਉਣਾ ਚਾਹੁੰਦੇ ਹਾਂ, ਇੱਥੇ ਇਹ ਕੰਮ ਦੇ ਲਾਇਕ ਨਹੀਂ ਹੈਗੀ। ਅੱਜ ਇਹਨੇ ਤਿੰਨ ਬੱਚੇ ਵੇਚ ਲੈਣ, ਅੱਗੇ ਪਤਾ ਨਹੀਂ ਕੀ ਕੀ ਕਰਦੀ ਹੈ। ਇਹਨੂੰ ਹਟਾਉਣਾ ਚਾਹੁੰਦੇ ਅਸੀਂ, ਕੰਮ 'ਤੇ ਨਹੀਂ ਹੋਣੀ ਚਾਹੀਦੀ।
ਜੀ।
ਜੀ ਬਾਈ ਜੀ।
ਸਰ, ਜੋ ਅਸੀਂ ਐਪਲੀਕੈਂਟ ਡਿਪਟੀ ਕਮਿਸ਼ਨਰ ਨੂੰ ਲਾਈ ਸੀ, ਜੋ ਆਸ਼ਾ ਵਰਕਰ ਨੂੰ ਹਟਾਇਆ ਜਾਵੇ, ਸਾਡੇ ਪਿੰਡ ਤੋਂ ਆਸ਼ਾ ਵਰਕਰ ਨਹੀਂ ਰੱਖੀ ਜਾਣੀ ਚਾਹੀਦੀ। ਇਹ ਅੱਗੇ ਬੱਚੇ ਵੇਚਣ ਦਾ ਕੰਮ ਕਰਦੀ ਹੈ। ਹੋ ਸਕਦਾ ਅੱਗੇ ਵੀ ਬੱਚੇ ਕਈ ਵੇਚ ਚੁੱਕੀ ਹੈ ਅਤੇ ਹੋਰ ਵੀ ਵੇਚੇ, ਪਰ ਅਸੀਂ ਇਹਨੂੰ ਹਟਾਉਣਾ ਚਾਹੁੰਦੇ ਹਾਂ। ਪਰ ਅੱਜ ਤੱਕ ਇਹਨਾਂ ਨੇ ਬੱਚਿਆਂ ਨੂੰ, ਆਸ਼ਾ ਵਰਕਰ ਨੂੰ ਨਹੀਂ ਹਟਾਇਆ, ਕੋਈ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਕੋਈ।
ਜੀ। ਜੀ।
ਅਤੇ ਹੋ ਸਕਦਾ ਪੁਲਿਸ ਡਿਪਾਰਟਮੈਂਟ ਕੀ ਇਹਨਾਂ ਕੋਲ ਰਿਸ਼ਵਤ ਲੈ ਰਹੀ ਹੈ ਕਿ ਕੀ ਕੁਛ ਕਰ ਰਹੀ ਹੈ, ਕਿ ਬੱਚਾ ਇਹ ਕਿਉਂ ਨਹੀਂ ਇਹ ਕੰਮ ਕਰ ਰਿਹਾ ਪੁਲਿਸ ਪ੍ਰਸ਼ਾਸਨ।
ਜੀ ਜੀ।
ਅਸੀਂ ਮੰਗ ਕਰਦੇ ਹਾਂ ਵੀ ਇਹ ਬੱਚਾ ਹਟਵਾਇਆ ਜਾਵੇ, ਇੱਕ ਆਸ਼ਾ ਵਰਕਰ ਨੂੰ ਇਸ ਪਿੰਡ ਤੋਂ ਹਟਾਇਆ ਜਾਵੇ।
ਜੀ।
ਹਾਂਜੀ ਸਰ।
ਮੈਡਮ, ਇੱਧਰ ਪਾਸੇ ਆਇਓ ਤੁਸੀਂ, ਮੈਂ ਇੱਥੇ ਲੈ ਆਉਂਦਾ। ਇੱਕ ਮਿੰਟ ਲਾਇਓ ਇਹਨੂੰ, ਲਾਇਓ। ਬਸ ਇੱਥੇ ਇੱਥੇ ਹੀ ਰੱਖ ਲਓ। ਸਾਡੇ ਨਾਲ ਉਹ ਭੈਣ ਆ ਜਿਹਦਾ ਬੱਚਾ ਲਗਭਗ ਦੋ ਮਹੀਨੇ ਹੋ ਗਿਆ, ਆਂਦਰਾਂ ਦਾ ਟੁਕੜਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਬੱਚਾ ਜਿਹੜਾ ਉਹ ਦੂਰ ਆ ਉਹਨਾਂ ਤੋਂ, ਪਤਾ ਹੀ ਨਹੀਂ ਹੈ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ, ਜਿਉਂਦਾ ਜਾਂ ਮਰਦਾ। ਭੈਣੇ, ਕੀ ਗੱਲ ਹੋਈ ਹੈ ਸਾਰੀ ਬੱਚੇ ਨਾਲ?
ਤੇ ਘਰੇ ਕੋਈ ਨਹੀਂ ਹੈਗਾ ਆ ਤੇ ਕ- ਮੈਂ ਕੱਲੀ ਤੇਰੀ ਘਰੇ ਹੈਗੀ ਆਈ ਹਾਂ ਤੇ ਬਿਮਰਾ ਆਈ ਹੈ ਤੇ ਕ- ਕਟਾ ਦਿੱਤਾ ਸੀ ਕਾਕੇ ਨੂੰ ਸੂਟ ਪਾ ਕੇ ਤੇ ਪੌਦਾ ਲਾ ਕੇ ਤੇ ਅੱਛਾ ਮੈਂ ਮੈਨੂੰ ਲੈ ਕੇ ਉੱਥੇ ਰੱਦੇ ਕੋਲ ਪਾਇਆ ਸੀ। ਹਲੇ ਮੈਂ ਗਈ ਆ, ਮੈਂ ਚੱਲੀ ਆ ਤੇ ਕਾਕੇ ਨੂੰ ਗਈ ਤਾਂ ਮੈਂ ਚੱਲੀ, ਮੈਂ ਹੁਣੇ ਆਉਂਦੀ ਪਈ ਹੈ ਕੇ।
ਜੀ।
ਤੇ ਮੈਂ ਪਾ ਗਈ ਅੱਧੇ ਤੇ ਤੋਂ ਆਏ ਤੇ ਬੇਲੀ ਆਈ ਹੈ, ਕਾਕੇ ਨੂੰ ਆਂਦਾ ਹੀ ਕੋਈ ਨਹੀਂ ਸੀ। ਬੇਲੀ ਆਈ ਹੈ ਤੇ ਫਿਰ ਬੇਲੀ ਆ ਗਈ, ਆਂਦਾ ਹੀ ਕੋਈ ਨਹੀਂ ਫੋਰ ਕਾਕੇ ਨੂੰ।
ਇਹ ਭੈਣ ਅਮਰਜੀਤ ਕੌਰ ਆ। ਅਮਰਜੀਤ ਕੌਰ ਕਹਿ ਰਹੀ ਆ ਕਿ ਬੱਚੇ ਨੂੰ ਉਹਨਾਂ ਨੇ ਨਵਾਇਆ ਧਵਾਇਆ, ਉਸ ਤੋਂ ਬਾਅਦ ਉਹਨਾਂ ਦੇ ਵਧੀਆ ਕੱਪੜੇ ਪਾਏ, ਵਧੀਆ ਕੱਪੜੇ ਪਾ ਕੇ ਉਸ ਬੱਚੇ ਨੂੰ ਗਾਇਬ ਕਰ ਦਿੱਤਾ ਗਿਆ ਤੇ ਮੈਨੂੰ ਕਹਿ ਦਿੱਤਾ ਗਿਆ ਕਿ ਬੱਚਾ ਤੇਰੇ ਥੋੜ੍ਹੇ ਟਾਈਮ ਤੋਂ ਬਾਅਦ ਤੇਰੇ ਕੋਲੇ ਲਿਆ ਦੇਵਾਂਗੇ। ਪਰ ਅੱਜ ਦੋ ਮਹੀਨੇ ਹੋ ਗਏ, ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ, ਪ੍ਰਸ਼ਾਸਨ ਦੇ ਉੱਤੇ ਕੋਈ ਵੀ ਅਸਰ ਨਹੀਂ ਹੋ ਰਿਹਾ। ਇਹ ਕਦੋਂ ਤੱਕ ਚੱਲੇਗਾ? ਲਗਾਤਾਰ ਇੱਕ ਬਿਮਲਾ ਕੌਰ ਨਾਂ ਦੀ ਆਸ਼ਾ ਵਰਕਰ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ। ਉਹਨੇ ਇੱਕ ਨਹੀਂ, ਦੋ ਨਹੀਂ, ਤਿੰਨ ਬੱਚੇ ਹੁਣ ਤੱਕ ਜਿਹੜੇ ਵੇਚ ਦਿੱਤੇ ਨੇ। ਇਹ ਆਉਣ ਵਾਲਾ ਸਮਾਂ ਕਦੋਂ ਪਤਾ ਲੱਗੂਗਾ ਕਿ ਬੱਚੇ ਕਿੱਥੇ ਸੇਲ ਕਰ ਰਹੀ ਆ, ਬੱਚਿਆਂ ਨੂੰ ਵੇਚ ਰਹੀ ਆ ਜਾਂ ਬੱਚਿਆਂ ਦੇ ਅੰਗ ਕੱਢੇ ਜਾ ਰਹੇ ਨੇ? ਕਿਉਂਕਿ ਪਿੱਛੇ ਕਈ ਘਟਨਾ ਵਾਪਰੀਆਂ, ਜੇ ਆਪਾਂ ਨਿਠਾਰੀ ਕਾਂਡ ਦੀ ਗੱਲ ਕਰੀਏ ਜਾਂ ਹੋਰ ਬਹੁਤ ਜ਼ਿਆਦਾ ਕਾਂਡ ਹੋਏ ਆ ਜਿਸ ਦੇ ਵਿੱਚ ਬੱਚਿਆਂ ਨੂੰ ਮਾਰਿਆ ਗਿਆ, ਬੱਚਿਆਂ ਦੇ ਜਿਹੜੇ ਅੰਗ ਕੱਢ ਕੇ ਵੇਚੇ ਗਏ। ਇਸ ਦੇ ਪਿੱਛੇ ਕੌਣ ਹੋ ਸਕਦਾ, ਇਹਦੇ ਪਿੱਛੇ ਕੀ ਰਾਜ ਹੋ ਸਕਦਾ? ਇਹ ਰਾਜ ਤੋਂ ਪਰਦਾ ਐਸਐਸਪੀ ਫਾਜ਼ਿਲਕਾ ਕਦੋਂ ਉਠਾਉਣਗੇ, ਪੁਲਿਸ ਪ੍ਰਸ਼ਾਸਨ ਕਦੋਂ ਇਸ ਤੇ ਮਾਮਲਾ ਉਠਾਏਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਸਿਕੰਦਰ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Fazilka.